ਆਇਆ ਗਿਆ ਪੈ ਜਾਂਦਾ ਜੀ, ਹੋਰ ਨਹੀਂ।
ਹੈ ਬਈ।
ਆਇਆ ਗਿਆ ਪੈ ਜਾਂਦਾ।
ਹਾਂ, ਚੱਲ ਅਸੀਂ ਚੱਲ ਆਏਗਾ ਜਾਂ ਉਹਦਾ ਸ਼ੂਟ ਕਰ ਲੈਣੇ ਸੀ ਉਧਰ। ਹਾਂ,
ਜਦੋਂ ਚਲੋ ਕਈ ਵਾਰ ਓਪਰਾ ਬੰਦਾ ਆ ਜਾਂਦਾ ਹਨਾ, ਰਾਤ ਦਾ ਵੀ ਰਹਿਣ ਦਾ ਉਹ ਹੁੰਦਾ, ਫੇਰ ਉਧਰ ਸਾਈਡ ਤੇ ਪਾਇਆ ਜਾਂਦਾ।
ਕਈ ਵਾਰੀ ਆਏ ਉੱਪਰ ਉਹ ਹੁਣ ਬਾਹਰ ਕੋਈ ਨਸ਼ੇ ਪੱਤੇ ਵਾਲਾ ਜਾਂਦਾ ਚੱਲ ਵਿਆਹ ਸੱਦ, ਹਾਂ, ਪ੍ਰੋਗਰਾਮ
ਸਾਈਡ ਤੇ ਹੁਣ ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ ਹੋਵੇ
ਹਾਂ ਜੀ।
ਹੁੰਦਾ ਨਾ, ਕੋਈ ਨਾ ਕੋਈ ਪ੍ਰੋਗਰਾਮ ਹੁੰਦਾ, ਹੁੰਦੀ ਕਹਿੰਦੇ ਨੇ ਪ੍ਰੋਗਰਾਮ ਆਪਣੇ
ਵਧੀਆ ਪ੍ਰੋਗਰਾਮ, ਹਾਂ, ਇਹ ਤਾਂ ਹੈਗਾ ਪ੍ਰੋਗਰਾਮ।
ਹੋਰ ਹੋਰ।
ਕੁਛ ਵੀ ਮਰਜ਼ੀ ਕਰ ਲਾ ਉਧਰ ਚੱਲ। ਬਸ ਥਾਂ ਦਾ ਜਿਵੇਂ ਕਹਿੰਦਾ ਆਪਾਂ ਨੂੰ ਤਾਂ ਜ਼ਿਮੀਂਦਾਰ ਥੋੜੀ ਜਿੰਨੀ ਆਉਂਦੀ ਹੁੰਦੀ ਥੋੜਾ ਜਿਹਾ ਥਾਂ ਹਨਾ, ਤਾਂ ਕਰਕੇ ਬਾਕੀ ਲਵੇ ਨਾਲ ਲਗਾਉਂਦਾ ਮਿਲਦੀ ਨਹੀਂ ਕੋਈ ਵੀ ਚੀਜ਼ ਹੈ ਜੀ ਆਪਾਂ ਨੂੰ।
ਸਹੀ ਗੱਲ ਹੈ। ਹਾਂਜੀ ਹਾਂ, ਸਹੀ ਗੱਲ ਹੈ।
ਹਾਂ ਹਾਂ
ਨਾ ਤਾਂ ਵਧੀਆ ਕਰਿਆ।
ਫਿਰ ਛੱਡ ਵੀ ਨਹੀਂ ਹੁੰਦੀ।
ਹਾਂ, ਉਹੀ ਗੱਲ ਆ ਬਈ ਹਨਾ।
ਹਾਂ,
ਹਾਂ, ਤਾਂ ਹੀ ਗੱਲ ਮੈਂ ਪਤਾ ਹੀ ਗਵਾਂਢ ਕਿਹਾ ਹੋਇਆ ਕਿਹਾ ਹੋਇਆ ਨਾ ਫਿਰ ਤਾਂ ਹੀ ਚੱਲ ਲਵੇ ਲੈ
ਹਾਂਜੀ ਹਾਂਜੀ। ਨਾ ਥਾਂ ਤਾਂ ਜਿੰਨਾ ਹੋਵੇ ਉਨਾ ਥੋੜਾ।
ਹਾਂ, ਉਹੀ ਤਾਂ ਗੱਲ ਹਾਂ ਜੀ, ਹਾਂ।
ਨਾਲੇ ਫਿਰ ਕਿਸੇ ਦੇ ਘਰੇ ਵੀਡੀਓ ਕਰਨਾ ਔਖਾ ਲੱਗਦਾ ਜੀ ਹਨਾ, ਆਪਾਂ ਨੂੰ ਹਰ ਇੱਕ ਕੁੜੀ ਦਾ ਭੇਤ ਨਹੀਂ ਹੁੰਦਾ ਹੈਗਾ ਕਿ
ਕੋਈ
ਹਾਂ
ਹਾਂ,
ਸਾਲ ਕੋਈ ਚੀਜ਼ ਵਾਸਤੇ ਚੱਕੀ ਜਾਵੇ, ਆਪਣੇ ਨਾਲ ਲੱਗੂਗੀ ਫਿਰ ਉਹ
ਹਾਂ, ਨਾ ਲੱਗੇ,
ਮੈਂ ਬਣਦਾ
ਚੀਜ਼।
ਸਹੀ ਗੱਲ ਹੈ।
ਫਿਰ ਆਪਣੇ ਇੱਥੇ ਹੀ ਵਧੀਆ ਰਹਿੰਦਾ।
ਹਾਂ ਹਾਂ।
ਹਾਂ,
ਐ ਸੀ ਤੇ ਆਪਾਂ ਨੂੰ ਖਾਸ ਚੰਡੀਗੜ੍ਹ ਤੋਂ ਆਏ ਆ ਜੀ।
ਹਾਂਜੀ ਹਾਂਜੀ।
ਚੰਡੀਗੜ੍ਹ ਜੀ।
ਆਪਣੇ ਬਹੁਤ ਜ਼ਿਆਦਾ ਪੁਰਾਣੇ ਬਹੁਤ ਦੋਸਤ ਨੇ, ਜਿਵੇਂ ਕਹਿੰਦੇ ਨੇ ਕੱਲੀ ਕੱਲੀ ਇਹਨਾਂ ਨੇ ਸਾਨੂੰ ਨਹੀਂ ਉਹਨਾਂ ਸਾਡੇ ਪਰਿਵਾਰ ਦਾ ਪਤਾ ਨਾ।
ਬਹੁਤ ਦੇਰ ਦੀ ਤਮੰਨਾ ਤੀ ਮਿਲਣੇ ਦੀ।
ਹਾਂ
ਅੱਛਾ, ਚਲੋ ਵਧੀਆ।
ਹਾਂ, ਕੱਲੇ ਕੱਲੇ ਰਿਸ਼ਤੇਦਾਰ ਦਾ ਭੂਆ ਜੀ ਹੋਰਾਂ ਦਾ ਕੀ ਸਾਰਿਆਂ ਦਾ ਇਹਨਾਂ ਨੂੰ ਸਿਆਣ ਆ ਵੀ ਹਾਂ ਕਿਹੜੀ
ਸਭ
ਸਿਆਣਾ ਹੀ
ਵੱਡੀ ਭੂਆ ਦੇ ਕਿਹੜੇ
ਦੀ ਸਿਆਣ ਹੈ, ਸਭ
ਭੂਆ ਦੇ
ਅੱਛਾ ਜੀ।
ਛੋਟੀ ਭੂਆ, ਕਹਿੰਦੇ ਸਾਰਿਆਂ ਦੇ ਸਿਆਣ ਆ ਇਹਨਾਂ ਨੂੰ ਕੱਲ ਕੱਲਾ ਦੇਖ ਲਓ।
ਜਾਂ ਮੈਨੂੰ ਤਾਂ ਰਸਤਾ ਹੀ ਪਤਾ ਸਾਰੇ।
ਤੁਹਾਡੇ ਪੇਕਿਆਂ ਦੀ, ਸਹੁਰਿਆਂ ਦੀ, ਸਭ ਦੀ ਪਛਾਣ ਹੈ।
ਸਾਰੇ ਦੀ ਪਛਾਣ ਆ।
ਆਏ ਹਾਏ, ਫਿਰ ਤਾਂ ਬਾਹਲਾ ਜ਼ਿਆਦਾ ਦੇਖਦੇ ਹੋ ਸਾਨੂੰ।
ਆ ਭੂਆ ਜੀ ਸਾਡੇ ਹੁਣ ਤਾਂ ਢਿੱਲੇ ਬੈਠੇ ਨੇ, ਪਹਿਲਾਂ ਉਰੇ ਆ ਲਾਏ ਦੇ ਮਹੀਨੇ ਮਹੀਨਾ ਆਉਂਦੇ ਰਹੇ ਤੇ ਉਹ ਤਾਂ ਵੀ ਸਾਰੇ ਦੀ ਪਹਿਚਾਣ ਆ ਨੂੰ ਕਿਹੜੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂ,
ਚਲੋ ਜਦੋਂ ਆਪਾਂ ਸਮਾਰ ਕੇ ਦੇਖਦੇ ਪਤਾ ਲੱਗ ਜਾਂਦਾ ਪਤਾ ਨਾ, ਹਾਂ ਵੀ ਕਿਹੜੇ ਕੌਣ ਨੇ।
ਪਤਾ ਲੱਗ ਜਾਂਦਾ, ਹਾਂ।
ਹਾਂ
ਜੇ ਜੀ ਲੱਗ ਜਵੇ।
ਆਪਣਾ ਹੀ ਪਰਿਵਾਰ ਜਿਹਾ ਬਣ ਜਾਂਦਾ ਇੱਕ, ਜਦੋਂ ਫਿਰ ਉਹ ਚੀਜ਼ ਦਾ ਔੜਕਾ
ਹਾਂ,
ਹਾਂ
ਆਉਂਦਾ ਜੇ ਆਪਾਂ ਨਾ ਦੇਖੀਏ ਹਨਾ, ਇਸ ਤਰ੍ਹਾਂ ਹੋ ਜਾਂਦਾ ਸਾਰਾ।
ਹੋਰ ਨਾ ਦੇਖੀਏ। ਕਈ ਵਾਰ ਕੋਈ ਕੰਮ ਜਾਂ ਗੱਲ ਕਰਦੇ ਜਾਂ ਕੋਈ ਕੰਮ ਕਰਦੇ ਤਾਂ ਕਈ ਵਾਰ ਬੋਲਣ ਵੀ ਨੀ ਦਿੰਦੇ।
ਹਾਂ,
ਜਦ ਉੱਥੇ ਰੋਵੇ, ਬੋਲਣਾ ਨੀ ਪਹਿਲਾਂ ਚੁੱਪ ਹੋ ਜਾ।
ਹੋਰ ਗੱਲ ਪੱਕੀ ਆ, ਹੋ ਜਾਂਦਾ।
ਇਹ ਤਾਂ ਹੈ।
ਹਾਂ, ਪਿੰਡਾਂ ਵਾਲਾ ਮਾਹੌਲ ਵਧੀਆ ਲੱਗਦਾ ਤੁਹਾਨੂੰ ਫਿਰ ਹੈਂ?
ਹਾਂਜੀ।
ਆ ਵਧੀਆ ਲੱਗਦਾ ਐਨ ਵਧੀਆ।
ਅੱਛਾ, ਸ਼ਹਿਰ ਨੂੰ ਹੈ ਸਾਨੂੰ
ਸ਼ਾਮ ਜੇ ਨੂੰ ਬਹੁਤ ਜੀ ਲੱਗਦਾ।
ਅੱਛਾ,
ਸਵੇਰੇ ਸ਼ਾਮ, ਦੁਪਹਿਰ ਨੂੰ ਨੀ ਜੀ ਲੱਗਦਾ।
ਦੁਪਹਿਰ ਨੂੰ ਹਾਂ
ਹਾਂ, ਦੁਪਹਿਰ ਨੂੰ ਜੀ ਲੱਗਦਾ।
ਹਾਂ।
ਸਾਨੂੰ ਸ਼ਹਿਰ ਵਧੀਆ ਲੱਗਦਾ ਵੀ ਹੁਣ ਤਾਂ ਐਂ ਵੀ ਅਸੀਂ ਚੰਡੀਗੜ੍ਹ ਕਦੋਂ ਵਗ ਜਾਈਏ ਹੁਣ।
ਤੁਸੀਂ ਉਰੇ ਆ ਜਾ ਕਰੋ, ਅਸੀਂ ਉਰੇ ਵਗ ਜਾ ਕਰਾਂਗੇ ਘੁੰਮਣ। ਐ ਕਰ ਲਿਆ ਕਰੋ।
ਆ ਜਾ ਕਰੋ ਤੁਸੀਂ, ਉੱਥੇ ਰਿਹਾ ਕਰੋ 6 ਮਹੀਨੇ ਅਸੀਂ।
ਤੁਸੀਂ ਉਰੇ ਰਿਹਾ ਕਰੋ, ਰਾਹ ਨੂੰ ਕੁੜੀਆਂ, ਤੁਸੀਂ ਉਰੇ ਆ ਜਾ ਕਰੋ ਛੁੱਟੀਆਂ 'ਚ ਭਾਈ, ਵਾਕਾ ਲੈ ਕੇ ਆਇਆ ਕਰੋ,
ਹਾਂ
ਹਾਂ,
ਇਹ ਜਸਨੀਤ ਉਰੀ ਕਈ ਵਾਰ ਲੱਗ ਜਾਂਦੇ ਨੇ ਕਰਨ, ਕਹਿੰਦੇ ਇਹ ਤਾਂ ਘਰ ਸੜਿਆ ਜਾ, ਨਾਨਕੇ ਵਾਲਾ ਘਰ ਜ਼ਿਆਦੇ ਵਧੀਆ।
ਛੱਡ ਕੇ ਜਾਇਆ ਕਰੋ।
ਹਾਂ
ਇਹ ਡੈਡੀ ਕਹਿੰਦੇ ਆਪਾਂ ਤਾਂ ਵੀ ਬਾਹਰ ਕੋਠੀ ਲਵਾਂਗੇ, ਮਹਾ ਇੰਨੇ ਜਣਿਆਂ ਦਾ ਰਹਿਣਾ ਔਖਾ ਹੋ ਜਾਊਗਾ ਸ਼ਹਿਰ ਦੇ ਵਿੱਚ, ਤਾਂ ਉਰੇ ਪਿੰਡ 'ਚ ਆਪਣਾ ਸਹੀ ਰਹਿਣਾ।
ਹਾਂ
ਆਈ ਲੜੀ ਜਾਂਦੇ ਨੇ ਬਸ ਵੀ ਅੱਧੇ ਜਣੇ ਉੱਥੇ ਅੱਧੇ
ਹੋਰ
ਅੱਧੇ ਉੱਥੇ, ਅੱਧੇ ਉੱਥੇ।
ਉਰੇ।
ਵਿੱਕੀ ਕਹਿੰਦਾ ਉੱਥੇ ਕੁੱਲ ਚੀਜ਼ ਮੈਂ ਅੱਧੇ ਵਗ ਜੀ ਉੱਥੇ, ਨਾਲ ਸਾਰੇ ਕੀ ਜ਼ਰੂਰੀ ਹੈ ਸਾਰੇ ਜਾਣਾ ਹੁਣ।
ਇਹਨਾਂ ਨੂੰ ਬੜਾ ਜ਼ਿਆਦਾ ਸ਼ਹਿਰ ਦਾ ਵੀ ਸ਼ਹਿਰ ਜਾਈਏ।
ਹਾਂ, ਹੁੰਦਾ
ਡੈਡੀ ਤਾਂ ਬਹੁਤ ਵੀਡੀਓ ਦੇਖਦੇ ਨੇ,
ਚੱਲ ਮੈਂ ਬੱਚਿਆਂ ਵਾਸਤੇ ਕਰਦਾ ਵੀ ਹਨਾ ਵੀ ਬੱਚਿਆਂ ਨੂੰ
ਹਾਂ
ਕੋਠੀਆਂ ਵਿਕਾਊ ਹੁੰਦੀਆਂ ਨੇ ਜਿਹੜੀਆਂ, ਸਾਰੀਆਂ ਦੇਖੀ ਜਾਂਦੇ ਨੇ ਡੈਡੀ ਵੀ ਕਿਹੜੀ ਵਿਕਦੀ ਆ।
ਜ਼ਰੂਰੀ ਹੈ। ਫੋਨ ਬਹੁਤ ਆਉਂਦੇ ਨੇ ਯਾਰ, ਇਹ ਏਜੰਟ ਹੁੰਦੇ ਨੇ, ਕੁੜੀਆਂ ਕਰਦੇ ਤੁਸੀਂ ਬਾਹਰ ਲੋਕੇਸ਼ਨ ਦੇਖਣ ਨੂੰ ਕਹਿੰਦੇ ਆ, ਮੈਂ ਕੋਈ ਨਾ ਦੇਖਾਂਗੇ ਕੋਈ ਨਾ, ਬਹੁਤ ਹੁੰਦੇ ਨੇ।
ਹਾਂਜੀ ਹਾਂਜੀ। ਨਾ ਚਾਹੀਦਾ ਚਲ ਅੱਗੇ ਵਾਸਤੇ ਹਨਾ, ਕਿਆ
ਹਾਂ, ਇਹ ਵੀ ਚਲੋ ਬੱਚਿਆਂ
ਬੱਚਿਆਂ ਵਾਸਤੇ ਤਾਂ।
ਪਤਾ ਬੱਚਿਆਂ ਨੇ ਕਿੱਥੇ ਰਹਿਣਾ, ਕਿੱਥੇ
ਵਾਸਤੇ ਆਪਾਂ
ਹਾਂ, ਇਹ ਤਾਂ ਹੈਗਾ।
ਨਹੀਂ ਰਹਿਣਾ।
ਹਾਂ ਸੋਚਦੀ ਆ ਵੀ ਹਨਾ ਹਰੇਕ ਕੋਈ ਵੀ ਮਾਂ, ਹਾਂ
ਹਾਂ, ਬੱਚਿਆਂ ਵਾਸਤੇ ਤਾਂ ਵਧੀਆ ਜ਼ਿੰਦਗੀ ਲੰਘ ਗਈ ਵਰਗੀ ਚੱਲ।
ਅੱਗੇ ਵਧਣੇ ਨੂੰ ਹਰੇਕ ਸੋਚਦਾ ਹੀ ਹੈ।
ਬਿਲਕੁਲ।
ਹਾਂ, ਚੱਲ ਬੱਚਿਆਂ ਤਾਂ ਵਧੀਆ ਲੰਘ ਜੀ ਚਲ ਆਪਦੀ ਜੀ ਲੰਘ ਗਈ।
ਹਾਂ, ਚਲੋ। ਵਧੀਆ ਜੀ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਹਨਾ।
ਨਾ ਨਾ, ਕੋਈ
ਸਾਡੇ ਵਾਸਤੇ ਟਾਈਮ ਕੱਢਿਆ, ਜ਼ਰੂਰ ਆਏ ਤੁਸੀਂ। ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਈ ਤੁਹਾਨੂੰ। ਸਪੋਰਟ ਕਰਦੇ ਸਾਡੀ, ਵੱਧੋ ਵੱਧ ਸਪੋਰਟ ਕਰਦੇ ਨੇ ਜੀ।
ਲੈ ਲੈ, ਪੂਰੀ ਜੀ ਪੂਰੀ, ਕੋਈ
ਪੂਰੀ।
ਹਾਂ, ਉਹੀ ਤਾਂ
ਚੱਕਰ ਹੀ
ਆਇਓ
ਅੱਛਾ, ਮੈਂ ਕਹਿੰਦਾ ਮੈਂ
ਨਹੀਂ।
ਕਦੇ, ਆਇਓ
ਤਾਂ ਬੋਲੀ ਤੁਹਾਨੂੰ
ਕੱਲਾ ਕੱਲਾ
ਉਧਰ, ਉਧਰ ਆਏ ਆ ਜਿਓ
ਕਰਾਉਣਾ ਹੁੰਦਾ, ਕਹਿੰਦਾ ਕਹਿ ਕਹਿੰਦਾ ਮੈਂ
ਜ਼ਰੂਰ ਆਵਾਂਗੇ ਪੁੱਤ, ਹਾਂ
ਸ਼ਾਮ ਨੂੰ। ਹਾਂ।
ਕਹਿੰਦਾ ਮੈਂ ਹਰੇਕ ਦੇ ਮੋਬਾਈਲ ਤੋਂ ਕਰਾ ਦਿੰਦਾ, ਮੈਂ ਤਾਂ ਵੀ ਆਹ ਦੇਖਿਆ ਕਰੋ, ਲਾਈਕ ਕਰ ਦੋ, ਐ ਕਰ ਦੋ।
ਲਾਜ਼ਮੀ। ਚਲੋ ਵਧੀਆ, ਆਪਦੇ ਬੰਦਿਆਂ ਦਾ ਫਿਰ ਇਹੀ ਹੁੰਦਾ ਹਨਾ।
ਹਾਂ।
ਉੱਠ ਡਿੱਗ ਜਾਏਗਾ।
ਹਾਂ ਜੀ ਹਾਂ,
ਨਹੀਂ, ਕਦੇ ਕੰਮ ਹੋਵੇ ਨਾ ਕਿ ਚੰਡੀਗੜ੍ਹ, ਕਦੇ ਦੱਸ ਦਿਓ।
ਕੋਈ ਗੱਲ ਨਹੀਂ, ਲਾਜ਼ਮੀ ਹਾਂ, ਕਿਤੇ ਆਵਾਂਗੇ, ਕਿਤੇ ਮਿਲ ਕੇ ਜਾਵਾਂਗੇ ਲਾਜ਼ਮੀ।
ਠੀਕ ਹੈ ਜੀ।
ਨਾਲੇ ਤੁਹਾਨੂੰ ਫਿਰ ਸਾਗ ਸੂਗਾ ਹੋ ਜਾਂਦੇ ਮਾੜਾ ਜਿਹਾ ਅੱਗੇ ਹੋਊਗਾ ਹਨਾ, ਫਿਰ ਉਹ ਲਿਆਵਾਂਗੇ ਫਿਰ।
ਹਾਂ, ਤੁਹਾਨੂੰ ਕੋਈ ਸਰਦੀਆਂ ਵਾਲੇ ਸਾਗ ਸੂਗ ਲੈ ਕੇ ਆਵਾਂਗੇ।
ਹਾਂ, ਇੱਕ ਬੋਲੀ ਖਵਾਉਣੀ ਆ ਭਾਈ ਇਹਨਾਂ ਨੂੰ, ਕਹਿੰਦੇ ਕੁੜੀ ਕਹਿੰਦੀ ਬੋਲੀ ਬੋਲੀ ਦੇਖੀ ਨਹੀਂ ਕਦੇ ਇਹਨਾਂ ਦਾ।
ਬਾਕੀ ਇੱਕ ਬੋਲੀ ਖਵਾਉਣੀ ਹੈ ਨਾ, ਬੋਲੀ ਤੁਹਾਨੂੰ ਪਤਾ ਨਹੀਂ ਕਹਿੰਦੇ ਬੋਲੀ ਕੀ ਹੁੰਦੀ ਆ।
ਅੱਛਾ, ਬੌਲੀ ਠੀਕ ਆ।
ਹਾਂ, ਆ ਮੱਝਾਂ
ਹੁਣ ਆਪਣੀਆਂ ਮੱਝਾਂ ਅੱਗੇ
ਨਾ,
ਸੁਣੀਆਂ
ਸੂਣਗੀਆਂ ਜਾ ਕੇ।
ਮੈਂ ਤਾਂ ਪਹਿਲਾਂ
ਲਾਲੀ ਹਾਂ।
ਕਹਿੰਦੇ ਤੁਹਾਨੂੰ ਦੱਸਾਂਗੇ।
ਖਾ ਲਈ, ਵਿਆਹ ਤੋਂ ਪਹਿਲਾਂ ਖਾ ਲਈ, ਬਾਅਦ ਚ ਨਹੀਂ ਮਿਲੀ।
ਅੱਛਾ, ਬਾਅਦ ਚ ਨਹੀਂ ਹਾਂ।
ਅੱਛਾ, ਠੀਕ ਆ।
ਪਹਿਲਾਂ ਪਿੰਡ ਦੀ ਸੀ ਨਾ ਫਿਰ ਇਹ।
ਅੱਛਾ, ਠੀਕ।
ਤੁਹਾਡਾ ਪਿੰਡ ਕਿਹੜਾ ਬੰਦਾ ਤੂੰ ਪੁਰਾਣਾ?
ਰੋਪੜ।
ਸਾਡਾ ਰੋਪੜ ਹੈ ਜੀ।
ਅੱਛਾ, ਰੋਪੜ ਆ, ਠੀਕ ਆ, ਉੱਥੇ ਆ
ਅੱਛਾ, ਰੋਪੜ ਵਾਲੇ ਉੱਧਰ ਹੀ ਆ ਗਏ ਫਿਰ ਤਾਂ, ਰੋਪੜ
ਠੀਕ
ਗਏ।
ਆ ਗਏ,
ਆ।
ਹਾਂ,
ਠੀਕ ਹੈ।
ਹਾਂਜੀ।
ਹਾਂ, ਚਲੋ
ਫਿਰ ਹੁਣ
ਕੋਈ ਨਾ, ਫੇਰ
ਕੋਈ ਗੱਲ ਨਹੀਂ।
ਖਵਾਵਾਂਗੇ ਭਾਈ ਤੁਹਾਨੂੰ ਬੋਲੀ ਲੈ ਹੁਣ ਬੋਲੀ ਲੈ ਕੇ
ਬੋਲੀ ਲੈ ਕੇ ਹੀ ਆਵਾਂਗੇ ਤੁਹਾਡੇ ਕੋਲੇ।
ਹਾਂ, ਲਾਜ਼ਮੀ।
ਆਵਾਂਗੇ, ਬੱਚਿਆਂ ਨੂੰ ਭੇਜਾਂਗੇ, ਬੋਲੀ ਲੈ ਕੇ ਆਉਣਗੇ ਭਾਈ।
ਜਿਵੇਂ ਸਾਹਿਬ ਲੈ ਕੇ ਜਾਂਦਾ ਹੁੰਦੀ ਡਾਕਟਰ ਕੋਲ
ਮੈਂ ਪਹਿਲਾਂ ਕਹਿ ਤੀ ਪਤਾ ਸਾਰੇ।
ਹਾਂ,
ਮੱਝ, ਕਹਿੰਦਾ ਮੈਂ ਤਾਂ ਰੇਕੀ ਡਾਕਟਰ ਨੂੰ ਬੋਲੀ ਲੈ ਕੇ ਜਾਣੀ ਆ।
ਹਾਂ।
ਉਹ ਬੜੇ ਖੁਸ਼ ਹੋਏ, ਕਹਿੰਦੇ ਇਹ ਤਾਂ ਚੀਜ਼ਾਂ ਸ਼ਹਿਰ 'ਚ ਮਿਲਦੀਆਂ ਨੀ।
ਉਹ ਰੋਪੜ ਦਾ ਹੀ ਉਹ ਭਰਾ ਹੈ ਮੇਰਾ, ਮੰਮੀ ਹੈ।
ਅੱਛਾ, ਠੀਕ ਹੈ।
ਅੱਛਾ ਠੀਕ ਹੈ, ਚਲੋ ਵਧੀਆ ਵੀ ਹੈ ਨਾ, ਉਧਰ ਪਿੰਡਾਂ ਜੋੜੇ ਚਲੋ ਵਧੀਆ ਚੰਗਾ।
ਹਾਂਜੀ, ਇਹ ਭਾਣਜੀ ਹੈ।
ਅੱਛਾ, ਠੀਕ।
ਠੀਕ ਹੈ ਪਤਾ, ਹਾਂ ਚਲੋ ਵਧੀਆ, ਘਰ ਦਾ ਹੀ ਪਰਿਵਾਰ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਡਾ ਘਰ ਵਾਲਾ।
ਹਾਂ, ਘਰ ਵਾਲੀ ਦੱਸਣਾ ਤੂੰ, ਇਹ ਉਹ ਕਹਿੰਦਾ ਡਰਾਮੇ ਚ ਅੱਗੇ ਇਹ ਉਹ ਆ ਇਹ ਹੈ ਨਾ, ਅੱਗੇ
ਜੇ
ਮੈਨੂੰ ਦੱਸਿਆ ਨਹੀਂ।
ਕਹਿੰਦੇ ਨੇ ਅੱਗੇ ਨਾ ਫਿਰ ਡਰਾਮੇ ਲੱਗਦੇ ਨੇ ਪਿੰਡਾਂ ਚ ਹਨਾ।
ਜਿਹੜਾ ਮੇਨ ਬੰਦਾ ਉਹ ਤਾਂ ਦੱਸਿਆ ਨੀ ਹੈਗਾ।
ਵੀ ਇਹ ਪਤਾ ਕੀ ਕਹਿੰਦੇ ਭਾਈ, ਕੁੜੀਏ ਤੂੰ ਆ ਜੀ, ਨਾਲੇ ਉਹਨੂੰ ਲਿਆਈ, ਨਾਲੇ ਅਗਲਾ ਕਹਿੰਦਾ ਇਹ ਉਹ ਆ, ਕਹਿੰਦਾ ਆਹ ਨੌ ਤਾਂ ਲੈਂਦਾ ਸੀ ਬਾਈ ਪ੍ਰਾਹੁਣਾ ਵੀ ਉਹਨੂੰ ਲਿਆਈ ਕੋਈ, ਨਾਲੇ ਵੀ ਉਹ ਆਏ ਹਨਾ।
ਹਾਂ,
ਚਲੋ ਵਧੀਆ ਭਾਈ, ਹੱਸ ਖੇਡ ਕੇ ਹਨਾ, ਹੱਸਣਾ ਜ਼ਰੂਰੀ ਹੈ।
ਹੂੰ।
ਚਲੋ ਕੀ ਲਿਆਣਾ ਚੱਕ ਕੇ ਮੂੰਹ, ਮੁਹੱਬਤ ਦੀ ਗੱਲ ਆ ਪਤਾ ਹਨਾ।
ਸਹੀ ਸਹੀ ਗੱਲ ਹੈ।
ਹਾਂ,
ਹਾਂ, ਤੇ ਪਿਆਰ ਹੁੰਦਾ ਚਲੋ ਉੱਥੇ ਉੱਥੇ ਹੀ ਜਾਇਆ ਜਾਂਦਾ।
ਉੱਥੇ ਹੀ ਜਾਂਦਾ ਬੰਦਾ।
ਹਾਂ, ਉਹੀ ਤਾਂ ਗੱਲ ਆ ਵੀ। ਧੰਨਵਾਦ ਭਾਈ ਤੁਹਾਡਾ।
ਚਲੋ ਜੀ, ਠੀਕ ਹੈ ਜੀ, ਚਲੋ ਫਿਰ।
ਹਾਂ, ਚਲੋ ਠੀਕ ਆ।
ਚਲ।
ਚੰਗਾ ਜੀ।
ਫੋਟੋ ਖਿੱਚ ਲੈਣਾ ਇੱਕ।
ਹਾਂ, ਇਹ ਫੋਟੋ ਤੋਂ ਬਾਅਦ।
ਦੱਸੀ ਤਾਂ ਭੇਜੂਗੇ ਨਿਆਣਿਆਂ ਨੂੰ।
ਮੋਤੀਚੂਰ ਦੇ, ਬੂੰਦੀ ਜੀ ਦੇ ਨਾ,
ਮੋਤੀਚੂਰ ਦੇ ਲੱਡੂ ਲੈ ਕੇ।
ਅੱਛਾ, ਬੂੰਦੀ ਵਾਲੇ।
ਹਾਂ ਜੀ, ਕਾਹਦੀ ਖੁਸ਼ੀ ਲੜ ਪਈ ਹੈ?
ਬੇਬੇ ਨੇ ਕੋਠੀ ਬਣਾਈ ਹੈ, ਉਹਦੀ ਖੁਸ਼ੀ ਦਾ ਸਾਰੀ ਪਾਰਟੀ ਕਰੀ ਹੈ ਬੇਬੇ ਨੇ ਸਾਰੇ।
ਅੱਛਾ ਜੀ, ਵਧਾਈਆਂ ਬੇਬੇ ਨੂੰ ਜੀ।
ਹਾਂ
ਹਮਾਰਾ ਸਭ ਨੂੰ ਵਧਾਈ ਭਾਈ।
ਹਾਂ ਜੀ,
ਹਾਂ ਜੀ, ਹਾਂ, ਆ ਲਿਓ ਫਿਰ।
ਲੈ ਫੜੋ,
ਛਕੋ ਜਰਾ, ਛਕੋ ਭਾਈ।
ਇੱਧਰ ਤਾਂ ਕਰਦੇ।
ਹਾਂ, ਕਰੂੰਗਾ, ਇੱਧਰ ਵੀ ਕਰੂੰਗਾ ਸਾਰੇ ਕਿਤੇ ਜੀ ਮੈਂ।
ਹਾਂ
ਆਹ ਦੇਖੋ ਜੀ, ਲਓ ਜੀ, ਬੇਬੇ ਨੇ ਭਾਈ ਕੋਠੀ ਪਾਈ ਹੈ ਉਹਦੀ ਮਿਹਨਤ ਨਾਲ।
ਹੋਰ
ਦੇਖੋ, ਇਹ ਡੱਬਾ ਲੈ ਕੇ ਲੈਟਰ ਪਾ ਦੀ ਬੇਬੇ ਦੇ ਪਰਸੋਂ।
ਹਾਂ ਜੀ ਹਾਂ, ਮਿਹਨਤ ਰੰਗ ਲਿਆਉਂਦੀ ਹੈ, ਜੇ ਮਿਹਨਤ ਕਰਦਾ ਕੁੜੀ ਹੁੰਦਾ ਹਨਾ, ਮਿਹਨਤ ਰੰਗ ਲਿਆਉਂਦੀ ਹੈ ਭਾਈ।
ਹਾਂ ਜੀ,
ਸਾਡੀ ਸਾਰੀ ਟੀਮ ਦਾ ਇਹਨੇ ਮਾਨ ਸਨਮਾਨ ਕਰਿਆ। ਆ ਲਓ ਜੀ।
ਲਓ ਜੀ, ਵੰਡੋ, ਵੰਡ ਦੋ ਕਰਾਂ ਅਖਬਾਰ ਸਾਰਿਆਂ ਨੂੰ।
ਹਾਂ, ਆ ਸੂਟਾਂ ਦਾ ਫੇਰ ਦੇਖੋ, ਬੁੜੀਆਂ ਨੂੰ ਸੂਟਾਂ ਮਿਲਦੀਆਂ।
ਇਹਨਾਂ ਦਾ ਤੀਵੀਆਂ ਦਾ ਸੂਟਾਂ ਦੀ ਪੈ ਜਾਂਦੀਆਂ ਪਹਿਲਾਂ।
ਉਹ ਦੇਖੋ,
ਅਸੀਂ ਇਹਦੇ ਡੱਬੇ ਤੇ ਗੱਲ ਚੱਲ ਰਹੀ ਆ।
ਹਾਂ ਜੀ।
ਇੱਧਰ ਗੱਲ ਖਾਣ ਤਿਆਰੀ ਹੈ ਕਹਿੰਦੇ।
ਲੈ ਆਓ ਕਰੀਏ।
ਲਓ ਜੀ।
ਵੰਡ ਦੋ ਸਾਰਿਆਂ ਨੂੰ, ਦੇ ਬਸ।
ਆਹੀ ਦੀ ਤਾਂ ਪਤਲੇ ਹੋਣਾ ਦੇ ਗਿਆ।
ਹੋਰ।
ਭਾਈ ਲੈ ਪਹਿਲਾਂ ਤੂੰ ਮੈਨੂੰ ਮੋਟਾ ਕਰ।
ਲਓ ਜੀ। ਹਾਂ, ਚਲੋ ਧੰਨ ਭਾਗ ਆ, ਚੜ੍ਹਦੀ ਕਲਾ ਰੱਖੇ ਪਰਮਾਤਮਾ ਬੇਬੇ ਨੂੰ, ਦਿਨ ਦੁੱਗਣੀ ਤਰੱਕੀ ਬਖਸ਼ੇ ਹਨਾ, ਇਦੋਂ ਵੀ ਹੋਰ ਕੰਮ ਵੱਧ ਤੋਂ ਵੱਧ ਮਿਲੇ, ਸਾਰੀ ਟੀਮ ਨੂੰ
ਇੱਕ
ਬੇਬੇ, ਕੋਠੀ ਦੇ ਉੱਤੇ ਹੋਰ ਕੋਠੀ ਪੈ ਜੇ, ਕੋਠੀ ਦੇ ਉੱਤੇ ਹੋਰ ਕੋਠੀ ਪੈ ਜੇ।
ਵੱਧ ਤੋਂ ਵੱਧ ਕੰਮ ਮਿਲੇ। ਹਾਂ, ਆ ਲਓ ਜੀ।
ਚਾਰ ਚਾਰ ਪੰਜ ਪਾ ਦਾਂਗੇ ਜੀ ਉੱਪਰ,
ਹਾਂ, ਕੋਠੀ ਦੇ ਉੱਪਰ ਕੋਠੀ ਕੋਠੀ
ਉਹੀ ਤਾਂ ਗੱਲ।
ਦੇਖੀ ਜਾਵੇ ਬੇਬੇ ਤੂੰ।
ਲੈ ਵੀ ਚੱਕ ਲਓ, ਤੁਸੀਂ ਚੱਕ ਲਓ।
ਪੈਸੇ ਕਮਾਉਂਦੀ ਹੈ ਬੇਬੇ। ਬੇਬੇ ਤਾਂ ਪਾਤੀ ਕੋਠੀ।
ਉਹੀ ਤਾਂ ਗੱਲ ਹੈ ਜੀ।
ਕੰਮ ਚੱਲਣਾ ਚਾਹੀਦਾ, ਤੋੜ ਦਿਆਂਗੇ ਨੱਕੇ।
ਬਸ ਫਿਰ।
ਹਾਂ, ਉਹੀ ਤਾਂ ਗੱਲ। ਲਓ ਬਈ, ਚੱਕ ਲਓ, ਚੱਕ ਲਓ।
ਫਿਰ ਮਿਸਤਰੀ ਆਪ ਨੇ ਜੀ ਬੇਬੇ ਹੋਰੀ, ਤਾਂ ਹੀ ਛੇਤੀ ਪੈਂਦੀ ਹੈ ਫਿਰ।
ਆਪ ਮਿਸਤਰੀਏ ਨੇ, ਦੂਜਿਆਂ ਦਾ ਤਾਂ ਬਹਿ ਜਾਂਦੇ ਨੇ, ਕਦੇ ਪਾਣੀ ਪੀ ਲਿਆ, ਕਦੇ ਚਾਹ ਪੀ ਲਈ ਹੈ, ਆਪਦੇ ਜਮਾ ਨਹੀਂ ਬਹਿੰਦੇ ਹੈਗੇ।
ਹੋਰ ਆਪਦੇ ਨਹੀਂ, ਆਪਦੇ ਦਾ ਦਿਨ ਰਾਤ ਚੱਲਦੇ
ਲੈ ਜੀ।
15 ਦਿਨਾਂ ਦੇ ਲੈਂਟਰ ਪਾ
ਨੇ।
ਹੋਰ, ਹਾਂ, ਲਓ ਜੀ।
ਦਾਂਗੇ।
ਅੰਦਰ ਦਾ ਮੰਗਿਆ।
ਹੁਣ ਲੈਟਰ 2 ਮਹੀਨੇ ਨਹੀਂ ਪੈਂਦਾ ਜੀ। ਫੇਰ ਆਏ ਤਾਂ ਸਬਜ਼ੀ ਘਰ ਦੀ ਮੁਰਗੀ ਦਾਲ ਬਰੋਬਰ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਹੈ ਰੱਖਾ ਤੋੜਦੇ ਨੇ।
ਆਪਣੇ ਬਹਿੰਦੇ ਨੇ, ਆਪਣੇ ਤਾਂ ਕਹਿਣਾ ਮੋੜਦੇ ਨਹੀਂ, ਡੱਕਾ ਤੋੜਦੇ ਨਹੀਂ। ਕਹਿਣਾ ਮੋੜਦੇ ਨਹੀਂ ਬਾਪੂ, ਡੱਕਾ ਤੋੜਦੇ ਨਹੀਂ, ਆਪਣੇ ਤਾਂ ਇਹ ਕਰਦੇ ਨੇ ਆਪਣੇ।
ਹਾਂ, ਕਹਿੰਦੇ ਹੁੰਦੇ ਨੇ ਘਰ ਦੀ ਮੁਰਗੀ ਖਾਵਾਂਗੇ ਕਿੱਥੋਂ, ਉਹੀ ਤਾਂ ਗੱਲ।
ਫਿਰ ਅਸੀਂ ਖਾਵਾਂਗੇ ਕਿੱਥੋਂ ਭਲਾ? ਹਾਂ, ਅਸੀਂ ਖਾਣਾ ਵੀ ਹੈ।
ਇਹ ਤਾਂ ਸੁੱਖਾਂ ਸੁੱਖਦੇ ਨੇ ਵੀ ਜੇ ਕੋਠੀਆਂ ਕੋਈ ਪਾਉਣ ਤਾਂ ਚਲੋ ਹਨਾ।
ਅਗਲੇ ਦੇ ਨਾ ਉੱਥੇ ਆਈ ਨਹੀਂ ਪਤਾ ਹੈਗਾ, ਅਗਲਾ ਕਹਿੰਦਾ ਖੰਡ ਪਾਠ ਤੇ ਸਪਤਾਹ ਖੋਲ ਕੇ ਬਹਿ ਜਾਂਦੇ ਨੇ। ਆਪਦੇ ਨਹੀਂ ਹੈਗਾ ਉਹ।
ਗੱਲ ਪੱਕੀ ਆ। ਹਾਂ ਜੀ। ਲੈ ਮਗਰਾ ਤਰੇ ਅੱਜ ਵਾ।
ਛਕ ਲਓ ਜੀ, ਦੁਪਹਿਰੇ ਖਾਵਾਂਗੇ ਚਾਹ ਨਾਲ ਬਾਕੀ ਦੇ।
ਆਈ ਹਾਂ, ਦੇਖੋ ਮਾਨ ਸਨਮਾਨ ਹੁੰਦਾ ਇਹ ਤਾਂ ਹਨਾ, ਜ਼ਰੂਰੀ ਹੈ ਸਾਰੀ ਚੀਜ਼।
ਅੰਦਰ ਦੇ ਦੇਵੇ ਕੁੜੀਆਂ ਨੂੰ।
ਹਾਂ, ਅੰਦਰ ਦੇ ਦਾਂਗੇ ਸਰ, ਦੇ ਦਾਂਗੇ, ਕੋਈ ਵੰਡ ਦਾਂਗੇ ਜੀ। ਐ ਉਹਦੇ ਕੜਾਹ ਵੀ ਆਇਆ, ਦਾਲ ਵੀ ਖਾਧੀ ਅਸੀਂ ਨੇ, ਦਾਲ ਕਰੀ ਦਿੱਤੇ ਬੰਬੇ ਨੇ, ਛੋਲੇ ਪਨੀਰ।
ਬਾਈ ਦੀ ਰੋਟੀ ਦੀ।
ਉਹਦੇ ਭੇਜ ਕੇ ਤੇ ਦਾਲ ਖਾਧੀ ਆ, ਕੜਾਹ ਦੀ ਸੂਜੀ ਦਾ ਵੀ ਖਾਧਾ ਸੀ ਨੇ ਉਹਦੇ।
ਤੁਸੀਂ ਕਿੱਥੇ ਵਿਸਾਖੀ ਕਿੱਥੇ ਦੇਖ ਕੇ ਆਏ ਹੋ ਬਾਈ ਤੁਸੀਂ?
ਅਸੀਂ ਪਟਿਆਲੇ ਜੀ, ਦੁੱਖ ਨਿਵਾਰਨ ਗੁਰਦੁਆਰੇ ਚ ਗਏ ਤੇ ਆਪਾਂ ਹਨਾ, ਉਹਦੇ ਗਏ ਤੇ ਪਟਿਆਲੇ।
ਅੱਛਾ।
ਵਿਸਾਖੀ ਦਾ ਦੁੱਖ ਮਾਰਨ ਗਏ ਤੇ ਉਹ ਤਾਂ ਮੇਲੇ ਤੇ ਗਏ ਤੇ ਅਸੀਂ।
ਉਹ ਅਸੀਂ ਗਏ ਜੋਗੀ ਪੀਰ ਗਏ ਤੇ ਮੇਲੇ ਤੇ ਬਾਬੇ ਤੇ।
ਜਗ੍ਹਾ ਬਣੀ ਹੋਈ ਉੱਥੇ ਕੋਈ?
ਹਾਂ, ਅਸੀਂ ਜੋਗੇ ਰਲੇ ਜੀ ਮਾਨਸਾ ਕੋਲੇ।
ਮੇਲਾ ਬਹੁਤ ਤਗੜਾ।
ਉੱਥੇ ਤੁਸੀਂ ਨੇ ਬਣਾਇਆ ਕੁਛ ਉੱਥੇ? ਉਹਦੇ ਮਿਸਤਰੀ ਲੱਗ ਰਿਹਾ ਸੀਗਾ ਨਾ, ਨਵੀਂ ਕੰਧਾਂ ਜਿਹੀਆਂ ਲੱਗ ਰਹੀਆਂ।
ਕਿੱਥੇ ਜੀ?
ਉਹਦਾ ਉੱਥੇ ਜੋਗੀਪੀਰ, ਉਹਦਾ ਉੱਥੇ ਉਹ ਕੰਮ ਚੱਲ ਰਿਹਾ,
ਹਾਂ।
ਬਲੰਦ ਦਾ ਹੈ।
ਬਲਿੰਦ ਦਾ ਕੰਮ ਚੱਲ ਰਿਹਾ।
ਹਾਂ, ਵੱਡੀ ਪਰਿੰਦ ਬਣੀ ਆ ਉੱਥੇ ਜੀ। ਬਾਬੇ ਦੀ ਸਮਾਧ ਬਣੀ ਬੜੀ ਉੱਚੀ ਬਹੁਤ।
3-4 ਸਾਲ ਹੋ ਗਏ ਮੁੰਡੇ ਨੂੰ।
ਤੁਸੀਂ ਗਏ ਤੇ ਜੋਗੀ ਪੀਰ?
3-4 ਸਾਲ ਹੋ ਗਏ ਮੁੰਡੇ ਦੀ ਭੇਲੀ ਚੜਾ ਕੇ ਆਏ।
ਅੱਛਾ ਜੀ, ਗਏ ਤੇ ਹੁਣ ਨਹੀਂ ਗਏ, ਹੁਣ ਨਹੀਂ ਗਏ ਤੁਸੀਂ ਫਿਰ?
ਇਹ ਵੀ ਚੜਦੀ ਉੱਥੇ ਤਾਂ।
ਹਾਂ, ਪਹਿਲੇ ਚੜ੍ਹਦੇ ਨੇ ਸੁੱਖ ਹੁਣ, ਜੇ ਆਪਾਂ ਸੰਦ ਲਈਏ ਕੋਈ।
ਤੂੰ ਸਤਿ ਸ੍ਰੀ ਅਕਾਲ ਨਹੀਂ ਮੰਨਦੀ, ਮੈਂ ਤੇਰੀ ਸਤਿ ਸ੍ਰੀ ਅਕਾਲ ਮੋੜਤੀ, ਮੈਂ ਸਤਿ ਸ੍ਰੀ ਅਕਾਲ।
ਕਰਦੀ
ਉਹ ਨਹੀਂ, ਉਹ ਉਹਨਾਂ
ਬੇਬੇ ਸਤਿ ਸ੍ਰੀ ਅਕਾਲ, ਮੈਂ ਸਤਿ ਸ੍ਰੀ ਅਕਾਲ।
ਲੱਡੂ ਨੇ
ਬੇਬੇ ਦੇ ਮੂੰਹ 'ਚ ਲੱਡੂ ਦੀ।
ਬੇਬੇ ਲਈ ਆ ਕੋਠੀ, ਕੋਠੀ ਦਾ ਲੱਭਾ ਲੈ ਦੇਖ
ਸੱਚੀ ਸੱਚੀ ਬਣਾਈਆਂ ਨੇ ਇਹਨੂੰ। ਮਾਰੋ ਸਭ ਨੂੰ ਵਧਾਈ ਪੁੱਤ।
ਹਾਂ ਲੈ,
ਉਹ ਲੱਗਿਆ
ਬੀਬੀ ਹੋਵੇ ਨਾ।
ਹਾਂ ਲੈ, ਆ ਤੇਰੇ ਸਦਕੇ ਤੇਰੇ।
ਵੇ।
ਭੁੱਲ ਗਿਆ ਤਾਂ ਬਈ ਮੈਂ ਤਾਂ।
ਹਾਂ,
ਗੁਰੂ ਲੱਡੂ ਚ ਐਡਾ ਬਦਾਮ ਦੀ ਮੇਰੇ ਮੂੰਹ 'ਚ ਆ ਗਿਆ। ਇਹ ਸੁਣਦੀ ਆ ਜੀ।
ਉਹ ਤਾਂ ਆਇਆ।
ਹਾਂ।
ਚਲੋ ਉਧਰਲੇ, ਉਧਰ ਆਪਣੇ ਸੀਨੇ ਜੀ ਤਿੰਨਾਂ ਦੇ, ਉਧਰ ਸੀਨੇ ਬਾਬੇ ਆਪਣੇ ਤਿੰਨਾਂ ਦੇ,
ਮੈਂ ਦੇਤੀ ਮੈਂ ਦੁਬਾਰੇ।
ਲਿਆਓ ਕੈਮਰਾ, ਕੈਮਰਾ।
ਥੋੜੇ ਉਰੇ ਕਰਦੇ ਜਾ ਕੇ। ਆਇਆ ਮਗਰ ਆ, ਚੱਕ ਲੈ ਕੈਮਰਾ ਤੇਰਾ।
ਮੈਂ ਉਹਨਾਂ ਦਾ ਬਹੁਤ ਬਹੁਤ
ਮਗਰ ਆ ਜਾ,
ਲੋ ਜੀ।
ਮਗਰ ਆ ਜਾ, ਕੈਮਰਾ ਚੱਕ ਲੈ ਤੇਰਾ। ਉਧਰ ਬੇਬੇ ਦਾ, ਚਰਨੋਂ ਦਾ, ਰੂਪੇ ਦਾ, ਨਾਲੇ ਕਾਪੀ ਚੱਕ ਲਿਆ। ਲੋ ਜੀ, ਆ ਬਾਪੂ ਇੱਧਰ ਪਏ ਨੇ ਆਪਣੇ ਭਾਈ। ਅਸੀਂ ਇੱਧਰ ਆ ਗਏ ਹੁਣ ਕਰਨ ਸ਼ੂਟ ਇੱਧਰਲੇ ਘਰ ਚ। ਆ ਗੁੱਡੀ ਕੀ ਕਰ ਖੜੀ, ਕੀ ਕਰਦੇ ਭਾਈ?
ਇਹਨਾਂ ਲੱਡੂ ਖਾਂਦਾ ਨਹੀਂ ਹੈਗਾ ਨਾ।
ਹੈਂ?
ਅੱਛਾ।
ਕਿਵੇਂ ਮੂੰਹ ਕਰ ਗਿਆ ਐਵੇਂ ਕਰ ਰੱਖਿਆ।
ਬੁਖਾਰ ਹੈ ਜੀ, ਬੁਖਾਰ। ਲਓ ਜੀ, ਇੱਧਰ ਆ ਗਈ ਆਪਾਂ ਇੱਧਰ ਲੋਕੇਸ਼ਨ ਤੇ। ਇੱਥੇ ਕਰਨਾ ਸੀ ਇੱਕ ਇਹਨਾਂ ਦਾ ਹੁਣ ਰੂਪੇ ਹੋਰਾਂ ਦਾ, ਬੇਬੇ ਦਾ। ਲਿਆਉਣਾ ਮੰਜਾ ਪਿਆ ਦੇਖੋ ਆਪਣਾ, ਇੱਥੇ ਲਾ ਲਓ ਆਰੇ। ਆ ਗਿਆ ਇੱਧਰ ਆਪਣਾ ਗੇਟ ਭਾਈ। ਇਹ ਇੱਕ ਕੰਮ ਦੀ ਘੋਲ ਹੋ ਰਹੀ ਜਿਹਦੇ ਇੱਧਰ ਬਾਥਰੂਮ ਦੇ ਕਹਿੰਦਾ ਗੇਟ ਲਾਉਣਾ, ਬਸ ਭੁੱਲ ਭੁੱਲ ਜਾਂਦੇ ਉਹੀ। ਲਾਵਾਂਗੇ ਹੁਣ, ਲਵਾਵਾਂਗੇ ਹੁਣ, ਦੁਪਹਿਰੇ ਬਣਾਵਾਂਗੇ ਉੱਪਰ ਵੀਡੀਓ ਆਪਣੇ ਕੋਠੀ ਦੀ, ਘਰ ਦੀ। ਇੱਧਰ ਬੇਬੇ ਦਾ ਆ ਗਿਆ ਜੀ ਘਰ ਦੇ ਕੋਠੀ ਪਾਈ ਆ, ਨਾਲ ਲੱਗਮੀ ਆਪਣੇ ਬੇਬੇ ਨੇ ਜਿਹੜਾ ਘਰ ਪਾਇਆ ਜਗ੍ਹਾ ਆ, ਕੰਧ ਸਾਂਝੀ ਕੰਧ ਆਪਣੀ ਆ ਘਰ ਦੀ, ਨਾਲ ਲੱਗਮੀ ਉੱਪਰਲੇ ਪਾਸੇ ਆ।
ਕੱਢ ਕੇ ਦੋ ਵੇਖਿਆ ਇਹਦੇ ਤੇ ਲਾ ਦੇ ਜਾ।
ਹੈ।
ਪੁਰਾਣੀ ਜੀ ਬੱਲੀ ਅੰਦਰਲੇ ਪਾਸੇ।
ਨਾ ਨਾ, ਮਿੱਖਾ ਕਾਹਨੂੰ, ਬਾਹਰ ਲਾਵਾਂਗੇ ਆਪਾਂ, ਗੇਟ ਲਾਵਾਂਗੇ ਵਧੀਆ।
ਉਹ ਗੇਟ ਦਾ ਜਦ ਠੀਕ ਹੋ ਗਿਆ ਲਵਾ ਦੀ, ਅਜੇ ਕਿਹੜਾ ਇਹਨੂੰ ਹੁਣ ਬਰਤਨ ਗਣੀ ਖੜੇ ਹੋ।
ਨਾ ਨਾ, ਵਰਤ ਲੋੜ ਤਾਂ ਪੈ ਜਾਂਦੀ ਆ ਕਈ ਵਾਰੀ।
ਤੋੜਾ ਪਿਆ ਹੋਣਾ ਪੁਰਾਣਾ।
ਸੇਮ ਹੀ ਲੱਗ ਜੂਗਾ।
ਚਲੋ ਆ ਗਿਆ, ਆ ਗਿਆ ਜਿਹੜਾ ਕੈਮਰਾਮੈਨ ਭਾਈ। ਆ ਇੱਕ ਮਿੰਟ, ਆ ਗਏ ਬਸ ਜੀ।
ਜਦ ਮੇਰੀ ਗੱਲ ਨਹੀਂ ਮੰਨਦਾ ਹੈਗਾ। ਚੁੱਪ ਕਰ।
ਲਓ ਜੀ, ਜਿਹੜੀਆਂ ਚੰਡੀਗੜ੍ਹ ਤੋਂ ਚਾਕਲੇਟਾਂ ਆਈਆਂ ਤੀਆਂ ਉਹ ਮੱਗਰ ਖਾ ਗਿਆ ਇੱਕ ਸੈ ਵਾਲੀ, ਇੱਕ ਨਹੀਂ ਅੱਧੀ ਕੇ ਖਾਧੀ ਆ। ਇਹ ਕਹਿੰਦਾ ਮੇਰੀ ਚਾਕਲੇਟ ਕਿਉਂ ਖਾ ਗਈ?
ਜਦ ਤੇਰੇ ਖਾਣੀ।
ਆ ਦੀਦੂ ਨੇ ਸਾਰਿਆਂ ਨੂੰ ਦੇਤੀ।
ਚੱਲ ਕੋਈ ਨਾ ਪੁੱਤ, ਹੋਰ ਠੀਕ ਹੋ ਜਾ।
ਪਰਸੋਂ ਤੱਕ ਤੂੰ ਕਿੱਥੇ ਰੱਖਦਾ?
ਕੋਈ ਨਾ, ਮੈਂ ਲਿਆ ਦੂੰਗਾ, ਪਾਛੋਂ ਤੱਕ ਆਉਂਗਾ ਮੈਂ ਵੀਡੀਓ ਕਰਨ, ਉਹਦੇ ਤੈਨੂੰ ਐਡੀ ਵਧੀਆ ਲਿਆ ਦੂੰਗਾ। 100 ਰੁਪੀਸ ਆ ਜੀ, ਉਦੋਂ ਵੱਡੀ ਲਾ ਕੇ ਦਊਂ।
ਆ ਜਾਓ ਭਾਈ, ਜਲਦੀ ਆ ਜਾਓ।
ਆਦੀ ਨਹੀਂ ਆਈ ਫਿਰ ਉਹ।
ਚਾਬੀ ਲੱਭ ਗਈ, ਲੱਭ ਗਈ।
ਬਸ ਇਹ ਚਾਕਲੇਟ।
ਲੈ ਫਿਰ ਉਹ ਸਾਨੂੰ
ਫਿਰ ਅਸੀਂ ਤਾਂ ਕਹੀ ਜਾਂਦੇ
ਚਲੋ।
ਚਾਬੀ ਖੋ ਗਈ।
ਚਾਬੀ ਤੇ ਰੁਪਏ ਦੀ ਖੋਈ ਗਈ ਅੱਜ ਤਾਂ। ਬੜਾ ਦਬਾਇਆ ਬਈ, ਬੜਾ ਦਬਾਇਆ।
ਚੰਗਾ, ਲਿਆਵਾਂਗੇ।
ਨਾ ਪਿੱਟਿਓ ਕਰ, ਨਾ ਪਿੱਟਿਓ ਕਰ। ਖਾਦੀ ਪਾਪਾ ਨੇ ਖਾਦੇ ਰਹੇ।
ਇਹ ਸ਼ੈਲਜਾ ਨੂੰ ਗਿਫਟ ਦਿੱਤਾ ਮੈंने ਬਰਥਡੇ ਦਾ ਪਰਸ।
ਮੈਂ ਸ਼ਨੀਵਾਰ ਨੂੰ ਲੈ ਕੇ ਆਉਂਗੀ, ਚੰਗਾ।
ਲੈ ਫੜ ਤੂੰ ਚਾਕਲੇਟ।
ਚੰਗਾ ਫਿਰ ਮੈਂ ਤਾਂ ਜਾਣਾ, ਚੰਗਾ ਬਾਏ ਬਾਏ, ਮੈਂ ਜਾ ਰਿਹਾ, ਬਾਏ ਬਾਏ। ਚੰਗਾ ਮਾਸੀ।
ਉਹ ਤਾਂ ਮੂੰਹ ਤਾਂ ਉਹਦਾ ਸੁੱਕਿਆ ਪਿਆ, ਉਹ ਚਾਕਲੇਟ ਖਾ ਲੈਂਦਾ ਜੋ ਹਰਾ ਭਰਾ ਹੁੰਦਾ।
ਉਹਨੇ ਖਾਧੀ ਆ।
ਸਾਹਿਬ, ਮੈਂ ਦਵਾਈ ਦਵਾ ਕੇ ਲਿਆਉਣਾ ਹੁਣ ਤੈਨੂੰ। ਖੜ ਜਾ ਫਿਰ ਤੈਨੂੰ ਮੈਂ ਦੱਸ।
ਚੱਲ ਆਪਾਂ ਇਹਨੂੰ ਛੱਡ ਕੇ ਵਗ ਜਾਂਦੇ ਹਾਂ। ਇਹ ਵਧੀਆ ਚਾਕਲੇਟਾਂ ਖਾਈ
ਉਤਰ ਗਿਆ ਹੋਇਆ, ਪਾਪਾ ਦਾ ਪਰਦਾ ਉਤਰ ਗਿਆ।
ਚੱਲ ਨੀ ਵਗ ਜਾ ਜਾ।
ਮੰਗੇ ਨਾਲ ਹੋਰ।
ਇਹਨੂੰ ਖਾ ਲੈਣ ਦੇ ਚਾਕਲੇਟਾਂ, ਮੈਂ ਤਾਂ ਗੋਹਾ ਸਟਾਇਆ ਕਰੂੰਗੀ ਤੇ।
ਤੇਰੇ ਨਾਲ।
ਚੱਲ ਮੁੜਿਆ ਤਾਂਸਲੀ ਚੱਕ ਗੋਹੇ ਵਾਲੀ।
ਖਾਈ ਜਾਇਆ ਕਰ, ਮੈਂ ਤੇਰੇ ਸਿਰਹਾਣੇ ਬੈਠੀ ਰਿਹਾ ਕਰੂੰਗੀ ਹਨਾ, ਫਿਰ ਤੂੰ ਬੁਖਾਰ ਚਾੜ ਕੇ ਪੈ ਜਾ ਕਰ।
ਇੱਧਰ ਆ ਜਾ, ਖੜ ਜਾ, ਖੜ ਬਣੀਆਂ thank you ਦੀ। ਆ ਜਾ ਇੱਧਰ। ਪਹਿਲਾਂ ਸਾਡੀ ਡੇਕ ਦੇ ਪੱਤੇ, ਫਿਰ ਡੱਕੇ, ਫਿਰ ਫੁੱਲ, ਹੁਣ ਆ ਟਕੋਲੀਆਂ। ਸਾਡੇ ਤਾਂ ਰੰਗ ਲੱਗੇ ਰਹਿੰਦੇ ਨੇ ਕੂੜੇ ਦੇ। ਆ ਜਾਓ।
ਡੈਡੀ ਦੇ ਜੀ ਪਾ।
ਉਹ ਤਾਂ ਹੀ ਕਰੂੰਗਾ ਨਾ ਕਿ 9 ਲੱਖ ਦੀ ਛੁੱਟ ਕਰ ਦੇਣੀ।